ਜਿਥੇ ਦਾ ਜਿਹੜੇ ਪਹਿਲਾਂ ਇਹਨਾਂ ਨੇ ਸੁਤੰਤਰਤਾ ਦੇ ਸਮਾਂ ਤੱਕ ਸਾਹਿਬ ਦੇ ਤੇ ਨਾਲ ਹੀ ਜਿਹੜੇ ਕਨਸ਼ਰੀ ਕੇਸਗੜ੍ਹ ਸਾਹਿਬ ਦੇ ਉਹਨਾਂ ਨੂੰ ਜਿਹੜਾ ਸ਼ਰਮੀ ਕਮੇਟੀ ਨੇ ਮਰਿਆਦਾ ਤੋਂ ਬਾਹਰ ਜਾ ਕੇ ਜਿਹੜਾ ਉਹਨਾਂ ਨੂੰ ਜਿਹੜਾ ਉਤਾਰਿਆ ਤੇ ਉਹ ਜਿਹੜੇ ਤੁਰੰਤ ਉਹਨਾਂ ਦੀਆਂ ਸੇਵਾਵਾਂ ਬਹਾਲ ਕੀਤੀਆਂ ਜਾਂ ਸਾਡੀਆਂ ਸਾਡੀਆਂ ਸਾਰੀਆਂ ਇਨੈਕਟਿੰਗ ਜਿ세 ਬੰਦੀਆਂ ਵੱਲੋਂ ਜਿਹੜੀ ਐ ਇਹ ਪਹਿਲਾਂ ਵੀ ਤੇ ਅੱਗੇ ਵੀ ਹਮੇਸ਼ਾ ਇਹ ਜਾਰੀ ਰਹੂਗੀ ਜਿਹੜੀ ਉਹ ਮਰਿਆਦਾ ਦੀ ਕੋਈ ਹੋਰ ਉਲੰਘਣਾ ਕੀਤੀ ਹੈ ਸਾਡੇ ਸਿੰਘ ਸਾਹਿਬ ਜਿਹੜੇ ਯਾਨੀ ਰਕबीर ਸਿੰਘ ਜੀ ਤੇ ਸਿੰਘ ਸਾਹਿਬ ਯਾਨੀ ਸੁਲਤਾਨ ਸਿੰਘ ਜੀ ਉਹ ਵਧੀਆ ਸੇਵਾਵਾਂ ਨਿਭਾਰੇ ਵਿੱਚ ਜਿਨ੍ਹਾਂ ਦੀ ਕੋਈ ਵੀ ਗਲਤੀ ਨਹੀਂ ਜੇ ਗਲਤੀ ਹੈਗੀ ਤਾਂ ਸੰਗਤ ਦੇ ਸਾਹਮਣੇ ਲਿਆਉਂਦੇ ਸੇ ਦੇ ਜਥੇਦਾਰ ਜਿਹੜੇ ਪਹਿਲਾਂ ਇਹਨਾਂ ਨੇ ਸੁਵਰਣ ਸਿੰਘ ਜੀ ਸਰਪ ਤੇ ਨਾਲ ਹੀ ਜਿਹਦੇ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਦੇ ਉਹਨਾਂ ਨੂੰ ਜਿਹੜਾ ਸ਼ਰੋਮੀ ਕਮੇਟੀ ਨੇ ਮਰਿਆਦਾ ਤੋਂ ਬਾਹਰ ਜਾ ਕੇ ਜਿਹੜਾ ਉਹਨਾਂ ਨੂੰ ਜਿਹੜਾ ਉਤਾਰਿਆ ਤੇ ਉਹ ਜਿਹੜੇ ਤੁਰੰਤ ਉਹਨਾਂ ਦੀਆਂ ਸੇਵਾਵਾਂ ਬਹਾਲ ਕੀਤੀਆਂ ਜਾਣ ਸਾਡੀਆਂ ਸਾਡੀਆਂ ਸਾਰੀਆਂ ਇਹਨਾਂ ਜਥੇਬੰਦੀਆਂ ਵੱਲੋਂ ਜਿਹੜੀ ਹੈ ਇਹ ਪਹਿਲਾਂ ਵੀ ਤੇ ਅੱਗੇ ਵੀ ਹਮੇਸ਼ਾ ਇਹ ਜਾਰੀ ਰਹੂਗੀ ਜਿਹੜੀ ਉਹ ਮਰਿਆਦਾ ਦੀ ਕੋਰ ਉਲੰਘਣਾ ਕੀਤੀ ਹੈ ਸਾਡੇ ਸਿੰਘ ਸਾਹਿਬ ਜਿਹੜੇ ਗਿਆਨੀ ਰਗਵੀਰ ਸਿੰਘ ਜੀ ਤੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਉਹ ਵਧੀਆ ਸੇ ਵਾਵਾ ਨਿਭਾਰੇ ਸੀ ਜਿਨ੍ਹਾਂ ਦੀ ਕੋਈ ਵੀ ਗਲਤੀ ਨਹੀਂ ਇਹ ਗਲਤੀ ਹੈਗੀ ਤਾਂ ਸੰਗਤ ਦੇ ਸਾਹਮਣੇ ਲਿਆਉਂਦੇ ਨਹੀਂ ਤੇ ਕੌਮ ਨੂੰ ਕੀ ਕਹੋਗੇ ਮੈਂ ਤਾਂ ਪਹਿਲਾਂ ਹੀ ਕਹਿ ਤਾ ਸੁਮੱਚੀ ਸਮੁੱਚੀ ਇਹ ਨਹੀਂ ਸੰਗ ਜਥੇਬੰਦੀਆਂ ਤੇ ਸਮੁੱਚਾ ਹੀ ਜਿਹੜਾ ਖਾਲਸਾ ਪੰਥ ਹੈ ਉਹ ਬਿਲਕੁਲ ਪ੍ਰਵਾਨ ਨਹੀਂ ਕਰਦਾ ਕੌਮ ਕੌਮ ਨੂੰ ਫਿਰ ਕੀ ਕਹਣਾ ਸੰਗਤ ਕਿੱਧਰ ਜਾਵੇ ਦੁਗਧਾਂ ਦੇ ਵਿੱਚ ਉਹ ਜਿਹੜੀ ਸੰਗਤ ਨੇ ਆਉਣਾ ਨਮਸਕਾਰ ਉਹ ਤਾਂ ਗੁਰੂ ਨੂੰ ਕਰਨੀ ਹੈ ਤੇ ਜਿਹੜਾ ਆਪਣੇ ਜਦੋਂ ਤੱਕ ਇਹ ਮਰਿਆਦਾ ਦੇ ਜਿਹੜਾ ਪਹਿਰੇ ਪੈਰਾ ਨਹੀਂ ਦਿੰਦੇ ਉਹਦੇ ਮਰਿਆਦਾ ਦੇ ਵਿੱਚ ਨਹੀਂ ਸਾਰੇ ਕਾਰਜ ਕਰਦੇ ਉਦੋਂ ਤੱਕ ਜਿਹੜਾ ਸਿੱਖ ਕੌਮ ਨੂੰ ਬੇਨਤੀ ਹੈ ਖਾਲਸਾ ਪੰਥ ਜਿਹੜਾ ਉਹ ਸਾਰੇ ਵਿਰੋਧ ਕਰ ਹੀ ਰਹੇ ਨੇ ਇਹਨਾਂ ਦੀ ਸ਼੍ਰੋਮਣੀ ਕਮੇਟੀ ਵੀ ਇਹਨਾਂ ਦੇ ਖਿਲਾਫ ਹੋਏ ਪਏ ਨੇ ਤੇ ਉਹ ਤਾਂ ਹੁਣ ਇਹਨਾਂ ਦੇ ਆਪ ਦੇ ਜਦੋਂ ਮਰਜ਼ੀ ਕਲਰਕ ਦੀ ਤਰ੍ਹਾਂ ਲਾ ਲੈਣ ਹਟਾ ਲੈਣ ਉਹ ਤੇ ਇਹਨਾਂ ਦੀ ਮਰਜ਼ੀ ਹੈ ਸਾਡਾ ਇਹਦੇ 'ਚ ਕੋਈ ਦੋ ਨਹੀਂ ਐਸੇ ਬੁਲਾਈਏ ਫਤਿਹ ਜੀ ਹਾਂਜੀ ਹਾਂਜੀ ਜੀ ਬਾਬਾ ਜੀ ਵਾਹਿਗੁਰੂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਤਾਂ ਗੁਰੂ ਦੀਆਂ ਲਾੜੀਆਂ ਨਿਹੰਗ ਸਿੰਘ ਫੌਜਾਂ ਸਾਰੇ ਸੰਤ ਮਹਾਂਪੁਰਖ ਸਾਰਿਆਂ ਨੂੰ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਦੀ ਖੀਮਤ ਹੈ ਅੱਜ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਜਿੱਥੇ ਹੋਲੇ ਮਹੱਲੇ ਦੀ ਕੀਰਤਪੁਰ ਸਾਹਿਬ ਵਿਖੇ 10 11 ਤੇ 12 ਨੂੰ ਰਮਤਾ ਹੋਈ ਹੈ ਤੇ 13 14 ਤੇ 15 ਨੂੰ ਤਕਸ਼ਰੀ ਕੇਸਗੜ੍ਹ ਸਾਹਿਬ ਵਿਖੇ ਜਿਹੜੇ ਹੋਲੇ ਮਹੱਲਾ ਜਿਹੜਾ ਮਨਾਉਣਾ ਹੈ ਗੁਰੂ ਦੀਆਂ ਲਾੜਦੀਆਂ ਨਿਹੰਗ ਸਿੰਘ ਫੌਜਾਂ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਹੋਲਾ ਮਹੱਲਾ ਜਿਹੜਾ ਗੁਰੂ ਦੀਆਂ ਲਾੜਦੀਆਂ ਫੌਜਾਂ ਦਾ ਹੋਲੀ ਕਿੰਨੀ ਸੰਸੇਵ ਰੰਗ ਲਾਗਾ ਅਤ ਲਾਲ ਦੇਵ ਸੋ ਹੋਲੇ ਮਹੱਲੇ ਦੀਆਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਨੂੰ ਬਹੁਤ-ਬਹੁਤ ਵਧਾਈਆਂ ਜੇ ਜਿਹੜੀ ਅੱਜ ਆਪਾਂ ਗੱਲ ਕਰ ਰਹੇ ਆ ਗੁਰੂ ਦੀਆਂ ਲਾੜਦੀਆਂ ਨਹਿੰਗਸنگ ਫੌਜਾਂ ਸਭ ਤੋਂ ਪਹਿਲਾਂ ਤਾਂ ਮੈਂ ਇੱਕ ਗੱਲ ਕਲੀਅਰ ਕਰਦਾ ਵੀ ਸਾਡਾ ਨਹਿੰਗਸنگ ਜਥੇਬੰਦੀਆਂ ਜਿਹੜੀਆਂ ਨਰੋਲ ਧਾਰਮਿਕ ਤੇ ਮਰਿਆਦਾ ਤੇ ਪਹਿਰਾ ਦੇਣ ਵਾਲੇ ਸਾਰੇ ਫੌਜਾਂ ਨੇ ਤੇ ਕਿਸੇ ਵੀ ਸਾਡੇ ਨਾਲ ਕੋਈ ਧਾਰਮਿਕ ਜਥੇਬੰਦੀ ਜਾਂ ਕੋਈ ਉਹਨਾਂ ਤੋਂ ਬਗੈਰ ਸਾਡਾ ਕੋਈ ਸਿਆਸੀ ਬੰਦਾ ਜਾਂ ਕਿਸੇ ਦਾ ਵੀ ਜਿਹਦੇ ਨਾਲ ਕੋਈ ਕਿਸੇ ਸਿਆਸੀ ਪਾਰਟੀ ਦੀ ਗੱਲਬਾਤ ਹੋਵੇ ਅਸੀਂ ਨਿਰੋਲ ਧਾਰਮਿਕ ਗੱਲਬਾਤ ਕਰਨੀ ਹੈ ਮर्यादा ਤੇ ਪੈਰਾ ਦੇਣਾ ਜੋ ਤੁਹਾਨੂੰ ਤੁਹਾਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਰੀ ਜੀ ਨੇ ਮर्यादा ਜਿਹੜੀ ਬਖਸ਼ੀ ਤੇ ਉਹਨੂੰ ਲੈ ਕੇ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਗੁਰੂ ਦੀਆਂ ਲਾੜਦੀਆਂ ਨਿਹੰਗ ਸਿੰਘ ਫੌਜਾਂ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਨੇ ਪ੍ਰਾਤਨ ਵਿਰਸਾ ਸੰਭਾਲਿਆ ਹੋਇਆ ਤੇ ਉਹ ਮਰਿਆਦਾ ਦੀ ਲੈ ਕੇ ਹੀ ਜਿੱਥੇ ਅੱਜ ਆਪਾਂ ਗੱਲ ਕਰਦੇ ਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਸੀਂ ਹਮੇਸ਼ਾ ਤੇ ਇਹਨਾਂ ਦੇ ਨਾਲ ਖੜਦੇ ਆ ਤੇ ਅੱਗੇ ਵੀ ਖੜੇ ਰਹਿਣਾ ਪਰ ਮਰਿਆਦਾ ਦੀ ਜਿੱਥੇ ਉਲੰਘਣਾ ਕਰ ਰਹੇ ਨੇ ਵਾਰ-ਵਾਰ ਸਾਰਾ ਖਾਲਸਾ ਪੰਥ ਇੱਕ ਪਾਸੇ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਵੀ ਨਹੀਂ ਜਿੱਥੇ ਆਏ ਉੱਥੇ ਜਿੱਥੇ ਜੋ ਮਰਿਆਦਾ ਸਾਰੀਆਂ ਨਹਿਂਗ ਸਿੰਘ ਜਿੱਥੇ ਬੰਦੀਆਂ ਹੁਣ ਤੱਕ ਪੁਰਾਣਾ ਜਦੋਂ ਤੋਂ ਲੈ ਕੇ ਦੇਖ ਲਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 1920 ਦੇ ਵਿੱਚ ਜਿਹੜਾ ਅੰਗਰੇਜ਼ਾਂ ਨੇ ਐਕਟ ਬਣਾਇਆ ਤੇ 1925 ਦੇ ਵਿੱਚ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਣ ਚਾਈ ਉਦੋਂ ਤੋਂ ਲੈ ਕੇ ਜਿੰਨੇ ਵੀ ਜਥੇਦਾਰ ਬਣਦੇ ਆਏ ਨੇ ਸਾਰਿਆਂ ਦੇ ਵਿੱਚ ਜਿਹੜੀ ਹੈ ਬਹੁਤ ਵੱਡੀ ਸਮੂਲੀਅਤ ਹੁੰਦੀ ਰਹੀ ਹੈ ਤੇ ਜਦੋਂ ਲਾਉਣ ਵੇਲੇ ਤੇ ਕਿਵੇਂ ਬੇਇੱਜ਼ਤ ਕਰਕੇ ਕੱਢਦੇ ਨੇ ਉਹ ਇੱਕ ਅਲੱਗ ਵਿਸ਼ਾ ਹੈ ਪਰ ਜਿਹੜਾ ਅੱਜ ਦੀ ਗੱਲਬਾਤ ਹੈ ਜਿੱਥੇ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਜੋ ਦੋ ਤਰੀਕ ਤੋਂ ਜੋ ਵੀ ਗੱਲਬਾਤ ਚੱਲੀ ਜਿਹੜਾ 2 ਮਾਰਚ 2024 ਨੂੰ ਜਿਹੜੇ ਅਸਰੀ ਆਕਾਲ ਤੱਕ ਸਾਬ ਤੋਂ ਹੁਕਮ ਨਾਵੇਂ ਜਾਰੀ ਹੋਏ ਤੇ ਉਹ ਹੁਕਮ ਨਾਵੇਂ ਦੀ ਜਿਹੜੀ ਐ ਹੋਰ ਉਲੰਘਣਾ ਹੁਣ ਤੱਕ ਹੋ ਰਹੀ ਐ ਉਹਦਾ ਅਸੀਂ ਜਿਹੜਾ ਸਖਤ ਵਿਰੋਧ ਕਰਦੇ ਆ ਤੇ ਉਹਦੇ ਵਿਰੋਧ ਕਰਕੇ ਜਿਹੜਾ ਅੱਜ ਜਿਹੜੀ ਇੱਥੇ ਆਪਣੇ ਨਾਵੇਂ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਵੀ ਚਲੇ ਗਏ ਉਹ ਵੀ ਨਹੀਂ ਆਏ ਤੇ ਉਸ ਤੋਂ ਬਾਅਦ ਜਿਹੜੇ ਕੋਈ ਆਪਣੇ ਇਹਨਾਂ ਦੇ ਪਤਾ ਲੱਗਿਆ ਹੋਰ ਚੀਫ ਸਕੱਤਰ ਵਗੈਰਾ ਕੋਈ ਹੁੰਦੇ ਨੇ ਉਹ ਵੀ ਨਹੀਂ ਆਏ ਤੇ ਜਿਹੜੇ ਸ੍ਰੀ ਹਰਮੰਦਰ ਸਾਹਿਬ ਦੇ ਜਿਹੜੇ ਹੈਡ ਗ੍ਰੰਥੀ ਹੁੰਦੇ ਨੇ ਤੇ ਆਪਣੀ ਪੁਰਾਣੀ ਮਰਿਆਦਾ ਵੀ ਐ ਉਹ ਵੀ ਨਹੀਂ ਇੱਥੇ ਆਪਣੇ ਪਹੁੰਚੇ ਤੇ ਜਿਹੜਾ ਤਖਤ ਸਾਹਿਬ ਦੇ ਜਾਂ ਹੋਰ ਸੰਤ ਮਹਾਂਪੁਰਖ ਚਲੋ ਸਾਡੇ ਨੈਂ ਸਿੰਘ ਜਥੇਬੰਦੀਆਂ ਜਾਂ ਕੋਈ ਵੀ ਸੰਤ ਮਹਾਂਪੁਰਖ ਇੱਕ ਵੀ ਕੋਈ ਦਿਖਾਓ ਵੀ ਕੋਈ ਇੱਥੇ ਪਹੁੰਚਿਆ ਹੋਵੇ ਤੇ ਆਪਾਂ ਜਿਹੜਾ ਤਖਤ ਸਾਹਿਬ ਦੀ ਜਿੱਥੇ ਤਖਸ਼ਰੀ ਕੇਸਗੜ ਸਾਹਿਬ ਦੀ ਮਾਨ ਮਰਿਆਦਾ ਤੇ ਇਹਦੇ ਵਾਸਤੇ ਨਹਿੰਗਸੰਗ ਜਥੇਬੰਦੀਆਂ ਹਮੇਸ਼ਾ ਤਤਪਰ ਨੇ ਤੇ ਕਦੇ ਵੀ ਕੋਈ ਤਖਤ ਟਾਇਬ ਦੀਆਂ ਕਿਤੇ ਜਿੰਨੇ ਵੀ ਤਖਤ ਨੇ ਉਹਦੀ ਮਾਨ ਮਰਿਆਦਾ ਵਾਸਤੇ ਅਸੀਂ ਹਮੇਸ਼ਾ ਤਤਪਰ ਰਹੇ ਆ ਅੱਗੇ ਵੀ ਰਹਿਣਾ ਤੇ ਮੈਂ ਨਹਿੰਗਸੰਗ ਫੌਜਾਂ ਨੂੰ ਪਹਿਲਾਂ ਵੀ ਇਹ ਬੇਨਤੀ ਕੀਤੀ ਸੀ ਆਪਾਂ ਬਹੁਤ ਹੀ ਸ਼ਰਦਾ ਭਾਵਨਾ ਸਤਕਾਰ ਦੇ ਨਾਲ ਇੱਥੇ ਆਉਣਾ ਨਮਸਕਾਰ ਕਰਨੀ ਹੈ ਤੇ ਆਪਾਂ ਜਿਹੜਾ ਆਪਣਾ ਵਿਰੋਧ ਵੀ ਜਿਹੜਾ ਉਹ ਕਰਨਾ ਤੇ ਹੁਣ ਇਹਨਾਂ ਨੇ ਜਿਹੜਾ ਕੀਤਾ ਉਹ ਆਪਣੇ ਜੋ ਪਤਾ ਲੱਗਿਆ ਤੁਹਾਨੂੰ ਜ਼ਿਆਦਾ ਪਤਾ ਹੋਊਗਾ ਵੀ ਉਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਵੀ ਨਹੀਂ ਸੀ ਸ਼ਾਇਦ ਤੇ ਰਾਤ ਨੂੰ ਜੇ ਇਹ ਹੀ ਇਹਨਾਂ ਨੇ ਕਲਰਕਾਂ ਦੀ ਤਰ੍ਹਾਂ ਹੀ ਕਰਨਾ ਸੀ ਤੇ ਉਹਦੇ ਜਿੱਥੇ ਮਰਜ਼ੀ ਐਲਾਨ ਕਰਤਾ ਸੀ ਉਹ ਜਿਵੇਂ ਮਰਜ਼ੀ ਜਦੋਂ ਮਰਜ਼ੀ ਕਰੀ ਜਾਣ ਪਰ ਇਹ ਮਰਿਆਦਾ ਦੀ ਜਿਹੜੀ ਕੋਹਰ ਉਲੰਘਣਾ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਜਾਂ ਸਾਡੇ ਨਾਲ ਨਿਹੰਗ ਸਿੰਘ ਫੌਜਾਂ ਨਾਲ ਪਿਆਰ ਰੱਖਣ ਵਾਲੇ ਸੰਤ ਮਹਾਂਪੁਰਖ ਗੁਰੂ ਦੀਆਂ ਗੁਰਸੇਖ ਸੰਗਤਾਂ ਜਿਹੜੀਆਂ ਉਹ ਇਹਦਾ ਪੁਰਜੋਰ ਜਿਹੜਾ ਵਿਰੋਧ ਕਰਦਿਆਂ ਨੇ ਤੇ ਜੋ ਇਹਨਾਂ ਨੇ ਇਹ ਕੀਤੀ ਆ ਇਹਦੀ ਜਿਹੜੀ ਹੈ ਸਖਸ਼ ਸ਼ਬਦਾਂ ਦੇ ਵਿੱਚ ਇਹਦੀ ਨਿੰਦਿਆ ਕਰਦੇ ਆ ਉੱਥੇ ਹੀ ਹੰਗਸ ਸਿੰਘ ਫੌਜਾਂ ਦੇ ਨਾਲ ਜਥੇਦਾਰ ਸੰਤ ਬਾਬਾ ਹਰਨਾਮ ਸਿੰਘ ਜੀ ਮੁਹੀ ਦੰਮਨੀ ਟਕਸਾਲ ਉੱਥੇ ਹੀ ਬਾਬਾ ਜਿਹੜੇ ਨੇ ਸੰਤ ਬਾਬਾ ਮਨਮੋਹਨ ਸਿੰਘ ਜੀ ਬਾਰਨੋ ਵਾਲੇ ਤੇ ਬਾਬਾ ਆਪਣੇ ਬਾਬਾ ਸੁਖਦੇਵ ਸਿੰਘ ਜੀ ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ਰ ਨਾਲ ਦਸ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਬਾਬਾ ਬਲਵਿੰਦਰ ਸਿੰਘ ਜੀ ਮਹਿਤਾ ਚੌਂਕ ਬਾਬਾ ਕੁਲਵਿੰਦਰ ਸਿੰਘ ਜੀ ਤੇ ਬਾਬਾ ਨਾਗਰ ਸਿੰਘ ਜੀ ਹਰਿਆਵੇਲਾ ਵਾਲੇ ਤੇ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਦੇ ਜਿਹੜੇ ਬਾਬਾ ਅਵਤਾਰ ਸਿੰਘ ਜੀ ਦਲਪੰਥ ਬਾਬਾ ਵਿਜੀ ਚੰਦ ਜੀ ਬਾਬਾ ਜੋਗਾ ਸਿੰਘ ਜੀ ਦਲਪੰਥ ਬਾਬਾ ਬਕਾਲਾ ਸਾਹਿਬ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਗੁਰਮਤਾ ਕਰਕੇ ਇਹ ਜਿਹੜਾ ਫੈਸਲਾ ਵਿਰੋਧ ਅਸੀਂ ਕਰ ਰਹੇ ਆ ਇਹ ਜਿਹੜਾ ਹੁਣ ਵੀ ਤੇ ਅੱਗੇ ਵੀ ਜਿਹੜਾ ਮਰਿਆਦਾ ਦਾ ਜਿਹੜਾ ਵਿਰੋਧ ਹੈ ਉਹ ਲਗਾਤਾਰ ਜਿਹੜਾ ਜਾਰੀ ਰਹੇਗਾ ਤੇ ਕੋਈ ਵੀ ਸਾਡੀ ਬੇਨਤੀ ਹੈ ਨਾ ਨਹਿੰਗਸੰਗ ਜਥੇਬੰਦੀ ਇਹਨੂੰ ਪਰਵਾਣ ਜਿਹੜਾ ਕਰੂਗੀ ਤੇ ਨਾ ਅੱਗੇ ਜਿਹੜਾ ਆਉਣ ਵਾਲਾ ਸਮਾਂ ਜਿਹੜਾ ਅੱਗੇ-ਅੱਗੇ ਉਹਦੇ ਮੁਤਾਬਕ ਆਪਾਂ ਚੱਲਾਂਗੇ ਪਰ ਇਸ ਵੇਲੇ ਜਿਹੜਾ ਉਹ ਜੋ ਵੀ ਇਹ ਮਰਿਆਦਾ ਦੀ ਉਲੰਘਣਾ ਹੋਈ ਆ ਅਸੀਂ ਉਹਦਾ ਸਖਤ ਵਿਰੋਧ ਕਰਦੇ ਆ ਤੇ ਜੋ ਇਹਨਾਂ ਨੇ ਰਾਤ ਨੂੰ ਹਨੇਰੇ ਦੇ ਵਿੱਚ ਹੀ ਜੋ ਕੁਝ ਕੀਤਾ ਤਾਕ ਸਾਬ ਦੀ ਉਹ ਮਾਨ ਮਰਿਆਦਾ ਦੀ ਬਹੁਤ ਹੀ ਉਲੰਘਣਾ ਤੇ ਇਹਦੇ ਵਾਸਤੇ ਜਿਹੜਾ ਇਹ ਇੱਕ ਪਹਿਲਾ ਪਾਪ ਕੀਤਾ ਕਿੰਨੇ ਇਹਨਾਂ ਨੇ ਜਿਹੜੀ ਹੈ ਹਨੇਂਦਰ ਦੀ ਮਚਾਈ ਹੋਈ ਹੈ ਜਿਹਦੇ ਕਰਕੇ ਅਕਾਲੀ ਦਲ ਜਿਹੜਾ ਜੋ ਇੱਕ ਪੰਥ ਦੀ ਆਪਣੇ ਜਿਹੜੀ ਸਿਆਸੀ ਤਿਰ ਸੀ ਉਹਦਾ ਜਿਹੜਾ ਬਹੁਤ ਨੁਕਸਾਨ ਹੋ ਰਿਹਾ ਆਪਾਂ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਦੇ ਅਸੀਂ ਪਹਿਲਾਂ ਵੀ ਤੇ ਅੱਗੇ ਵੀ ਨਾਲ ਜਿਹੜੇ ਖੜੇ ਆ ਪਰ ਜਿਹੜਾ ਇੱਕ ਜਿਹੜਾ ਆਪਣੇ ਨਿੱਜੀ ਜਿਹੜਾ ਹோம் ਹੈ ਤੇ ਜਿਹੜਾ ਨਿੱਜੀ ਸਵਾਰਥ ਕਰਕੇ ਕੋਈ ਵੀ ਕੰਮ ਕਰ ਰਿਹਾ ਉਹਦਾ ਆਪਾਂ ਸਖਤ ਵਿਰੋਧ ਕਰਦੇ ਆ ਤੇ ਨਾਲ ਹੀ ਸਾਰੇ ਅਸੀਂ ਜਿਹੜੇ ਆ ਗੁਰਸੇਖ ਸੰਗਤਾਂ ਜਿਹੜੀਆਂ ਕਿਤੇ ਵੀ ਇਹ ਬੇਨਤੀ ਹੈ ਆਪਾਂ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਨੇ ਤੇ ਅਸੀਂ ਜਿਹੜੀਆਂ ਨਹੰਸ ਸਿੰਘ ਜਥੇਬੰਦੀਆਂ ਦੀ ਸਾਡੀ ਮਰਿਆਦਾ ਅਸੀਂ ਉਹਦੇ ਤੇ ਆਪਣੇ ਕਾਇਮ ਆ ਤੇ ਇਹਨਾਂ ਦਾ ਸਖਤ ਵਿਰੋਧ ਕਰਦੇ ਜਿਵੇਂ ਇਹ ਤਾਂ ਹੁਣ ਆਪਣੇ ਸ਼੍ਰੋਮਣੀ ਕਮੇਟੀ ਦੱਸ ਸਕਦੀ ਆ ਜਾਂ ਆਪਣੇ ਜਿਹੜੇ ਚਲਾਉਣ ਵਾਲੇ ਨੇ ਵਿੱਚ ਉਹ ਦੱਸ ਸਕਦੇ ਨੇ ਤਹੀ ਤਾਂ ਸਿਰਫ ਮਰਿਆਦਾ ਦੇ ਧਾਰ ਨਹੀਂ ਆਉਂਦੇ ਮੁਤਾਬਕ ਜਮਾ ਬਦਲਿਆ ਗਈ ਤੇਰੇ ਦਰਬਾਰ ਵਿੱਚ ਮਰਿਆਦਾ ਜੀ ਗੁਰੂ ਸਾਹਿਬ ਤੋਂ ਬਿਨਾਂ ਕਾਸ਼ੂਸੀ ਹੋਈ ਆ ਇਹ ਤਾਂ ਪਹਿਲੀ ਵਾਰੀ ਹੋਈ ਆ ਉਹ ਉਹਦਾ ਹੀ ਆਪਾਂ ਸੰਖੇਪ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਆ ਤੇ ਜੋ ਹੋਇਆ ਉਹ ਬਹੁਤ ਹੀ ਮਾੜਾ ਹੋਇਆ ਇਹ ਇਹ ਨਹੀਂ ਸੀ ਹੋਣਾ ਚਾਹੀਦਾ ਸਾਰੇ ਸੰਤ ਮਹਾਂਪੁਰਖ ਆਉਂਦੇ ਨੇ ਜਦੋਂ ਸਿੰਘ ਸਾਹਿਬ ਸਾਬਾ ਨੂੰ ਲਾਉਣਾ ਹੁੰਦਾ ਉਦੋਂ ਕਿੰਨਾ ਸਤਕਾਰ ਦੇ ਨਾਲ ਸਾਰਿਆਂ ਨੂੰ ਬੁਲਾਉਂਦੇ ਆ ਤੇ ਅੱਜ ਜਿਹੜਾ ਇਹ ਚੋਰੀ ਦੇ ਨਾਲ ਜਾਂ ਜੋ ਵੀ ਇਹਨਾਂ ਨੇ ਆਪਣੇ ਗੁਰਮਤ ਤੋਂ ਖਿਲਾਫ ਜਾ ਕੇ ਸਾਰਾ ਕੰਮ ਕੀਤਾ ਉਹ ਜਿਹੜਾ ਬਹੁਤ ਨਾਲ ਹੀ ਚਲੇ ਜਾਣਾ ਮਾੜਾ ਕਾਰਜ ਹੋਇਆ ਮਰਿਆਦਾ ਦੇ ਵਿੱਚ ਸਤਿ ਸ੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਤੱਕ ਸ੍ਰੀ ਕੇਗੜ ਸਾਹਿਬ ਵਿਖੇ ਅੱਜ ਸਿੱਖ ਸੰਗਤਾਂ ਬੜੀ ਸ਼ਰਧਾ ਤੇ ਭਾਵਨਾ ਨਾਲ ਆ ਲਈਆਂ ਉੱਥੇ ਇੱਕ ਜ਼ਰੂਰੀ ਕਮੇਟੀ ਵੱਲੋਂ ਖਾਲਸਾ ਪੰਥ ਦੀਆਂ ਪਰੰਪਰਾਵਾਂ ਨੂੰ ਬਹੁਤ ਵੱਡੀ ਛੱਟ ਦੇ ਮਰਜੰਦਾ ਦਾ ਘਾਟੂ ਪਾਜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਖਾਲਸਾ ਪੰਥ ਮੰਨ ਚਿਰ ਦਾ ਸੇਵਾ ਸਾਹਿਬਾਂ ਨੂੰ ਲਖਮਾ ਕਰਦਾ ਆਇਆ ਅਤੇ ਜੋ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਰੰਪਰਾ ਇੱਥੇ ਬਸਦੇ ਜਿਸ ਗੁਰਦਾਸ ਸਿੰਘ ਨੂੰ ਅੱਜ ਇਹਨਾਂ ਨੇ ਜਗਤ ਦਾ ਬਣਾਇਆ ਔਰ ਉਹ ਤੁਸੀਂ ਪਿਛਲੀ ਆਉਂਦੀ YouTube ਤੋਂ ਕੱਢ ਕੇ ਦੇਖ ਲਓ ਜੋ ਵੀ ਉਹਨੇ ਪ੍ਰਚਾਰ ਕੀਤਾ ਸਰੋਨੀ ਅਕਾਲੀ ਦਲ ਦੇ ਵਿਰੁੱਧ ਤੇ ਸਿੱਖ ਪਰੰਪਰਾਵਾਂ ਦੇ ਵਿਰੁੱਧ ਇਸ ਕਰਕੇ ਖਾਲਸਾ ਪੰਥ ਕਦੇ ਵੀ ਇਹਨਾਂ ਨੂੰ ਪ੍ਰਵਾਨ ਨਹੀਂ ਕਰੇਗਾ ਜਗਦਾਸ ਦੰਦਮੇ ਪਕਸਾਲ ਦਾ ਮੁਖਤਾਰਾ ਹੁੰਦੇ ਨਾਤੇ ਸਮੂਹ ਸੰਗਤਾਂ ਨੂੰ ਬੇਨਤੀ ਕਰਦਾ ਜਿੱਥੇ ਵੀ ਗੜਗੱਜ ਵਰਗੇ ਜਾਣ ਉਥੇ ਸਾਰੀਆਂ ਸੰਗਤਾਂ ਉਹਦਾ ਵਿਰੋਧ ਕਰਨ ਦਮਦਮੇ ਕਸਾਲ ਵੱਲੋਂ ਅਸੀਂ ਹਰ ਤਰੀਕੇ ਨਾਲ ਕਿਉਂਕਿ ਸ਼ਰੂਨੀ ਕਮੇਟੀ ਇੱਕ ਖਾਲਸਾ ਪੰਥ ਦੀ ਸੰਸਥਾ ਸੋਹਣੇ ਅਕਾਲੀ ਦਲ ਛੀਧੀਆਂ ਦੇ ਕੇ ਖਾਲਸਾ ਪੰਥ ਦੇ ਗੈਮ ਕੀਤਾ ਸੀ ਇਹ ਜਥੇਬੰਦੀ ਹੋਂਦ ਚ ਆਈ ਸੀ ਪਰ ਅੱਜ ਜਿਹੜਾ ਇਹਦਾ ਨਘਾਰ ਕਿਉਂ ਆ ਰਿਹਾ ਕਿ ਸਿੱਖ ਸੰਪਰਦਾਵਾਂ ਨੂੰ ਖਾਲਸਾ ਪੰਥ ਨੂੰ ਨਾਲ ਲੈ ਕੇ ਚੱਲ ਰਹਿ ਇਹਨਾਂ ਦੀ ਕੁਝ ਪਤਾ ਨਹੀਂ ਕੀ ਹੋ ਗਈ ਹੈ ਕਦੀ ਕੁਝ ਕਰ ਦਿੰਦੇ ਕਦੀ ਕੁਝ ਕਰ ਦਿੰਦੇ ਇਸ ਕਰਕੇ ਖਾਸਾ ਹੀ ਸਾਨੂੰ ਸਾਫ ਤਾਂ ਬਣਨ ਦੀ ਜਰੂਰਤ ਹੈ